ਇਸ ਦੁਨੀਆ ਦੇ ਵਿੱਚ ਸਿੱਖਾਂ ਦੇ ਨਾਲ ਬਹੁਤ ਕੁਝ ਹੋ ਰਿਹਾ ਹੈ ਤੇ ਸਾਡੇ 95% ਲੋਕਾਂ ਨੂੰ ਇਸ ਬਾਰੇ ਖਬਰਸਾਰ ਤੱਕ ਨਹੀਂ ਹੈ। ਜਾਣੋ ਅਜਿਹਾ ਕੀ ਹੋਇਆ ਕਿ ਇੱਕ ਅਰਬ ਦੇ ਰਾਜੇ ਨੇ ਸਿੱਖਾਂ ਦੇ ਨਾਮ ਦੇ ਉੱਤੇ ਹੀ ਪੂਰੇ ਸ਼ਹਿਰ ਦਾ ਨਾਮ ਰੱਖ ਦਿੱਤਾ, ਉਹ ਵੀ ਅਰਬ ਦੇਸ਼ ਦੇ ਵਿੱਚ, ਤੇ ਸਾਡੇ ਬਹੁਤੇ ਸਿੱਖਾਂ ਨੂੰ ਇਸ ਗੱਲ ਬਾਰੇ ਪਤਾ ਤੱਕ ਨਹੀਂ ਹੋਵੇਗਾ। ਅੱਜ ਹਰ ਮੈਦਾਨ ਦੇ ਵਿੱਚ ਖਾਲਸੇ ਨੇ ਆਪਣੇ ਜਿੱਤ ਦੇ ਝੰਡੇ ਗੱਡੇ ਹੋਏ ਨੇ। ਖਾਲਸਾ ਏਡ ਵਰਗੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ ਇੱਕ ਵੱਖਰੀ ਹੀ ਪਹਿਚਾਣ ਆਪਣੀ ਸੇਵਾ ਭਾਵਨਾ ਤੇ ਗੁਰੂਆਂ ਦੀ ਸਿੱਖਿਆ ਦੇ ਚੱਲਦੇ ਕਾਇਮ ਕੀਤੀ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਉਦਾਹਰਣ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਜਿਸ ਦੇ ਵਿੱਚ ਸਿੱਖਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਇੱਕ ਅਰਬ ਦੇ ਰਾਜੇ ਨੇ ਪੂਰਾ ਸ਼ਹਿਰ ਦਾ ਨਾਮ ਹੀ ਸਿੱਖਾਂ ਦੇ ਨਾਮ ਦੇ ਉੱਤੇ ਰੱਖ ਦਿੱਤਾ। ਜੇਕਰ ਸਾਡੀਆਂ ਸੰਸਥਾਵਾਂ, ਸਾਡੇ ਪ੍ਰਚਾਰਕ ਚਾਹੁਣ ਤਾਂ ਸਿੱਖੀ ਦੀ ਪਹਿਚਾਣ ਸਾਰੇ ਜਗਤ ਨੂੰ ਦੱਸੀ ਜਾ ਸਕਦੀ ਹੈ, ਪਰ ਕਿਤੇ ਨਾ ਕਿਤੇ ਸਾਡੇ ਵਿੱਚ ਹੀ ਕਮੀ ਹੈ। ਇਹ ਗੱਲ ਉਸ ਸਮੇਂ ਦੀ ਹੈ ਜਦੋਂ 8-9 ਸਿੱਖ ਜੇਹਲਮ ਰਾਵਲਪਿੰਡੀ ਤੋਂ ਉੱਠ ਕੇ ਪਾਕਿਸਤਾਨ ਅਤੇ ਈਰਾਨ ਦੇ ਬਾਰਡਰ ਦੇ ਉੱਤੇ ਪੈਂਦੇ ਇੱਕ ਕਸਬੇ, ਜਿਸ ਦਾ ਨਾਮ ਦੁਜ਼ਦੇ ਆਬ ਸੀ, ਉੱਥੇ ਪਹੁੰਚੇ। ਪਹਾੜੀਆਂ ਦੇ ਨਾਲ ਘਿਰਿਆ ਹੋਇਆ ਇੱਕ ਚੰਗਾ ਖਾਸਾ ਕਸਬਾ। ਇਸ ਕਸਬੇ ਦੁਜ਼ਦੇ ਆਬ ਦੇ ਵਿੱਚ ਇੱਕ ਝਰਨਾ ਵੀ ਵਗਦਾ ਸੀ, ਜਿਸ ਦੇ ਨਾਮ ਦੇ ਉੱਤੇ ਕਸਬੇ ਦਾ ਨਾਮ ਦੁਜ਼ਦੇ ਆਬ ਪਿਆ ਹੋਇਆ ਸੀ। ਦੁਜ਼ਦੇ ਆਬ ਫਾਰਸੀ ਦਾ ਸ਼ਬਦ ਹੈ, ਜਿਸ ਦਾ ਅੱਖਰੀ ਮਤਲਬ ਹੈ ਚੋਰਾਂ ਦਾ ਪਾਣੀ। ਦੱਸਿਆ ਜਾਂਦਾ ਹੈ ਕਿ ਉਹ 8-9 ਸਿੱਖ ਪਰਿਵਾਰ ਵਪਾਰ ਕਰਨ ਦੇ ਮਕਸਦ ਦੇ ਨਾਲ ਦੁਜ਼ਦੇ ਆਬ ਪਹੁੰਚੇ ਸੀ। ਅਸਲ ਗੱਲ ਤਾਂ ਇਹ ਸੀ ਕਿ ਉਹ ਸ਼ਾਹ ਰਾਹ ਸੀ, ਮਤਲਬ ਕਿ ਹੱਜ ਕਰਨ ਜਾਣ ਵਾਲਿਆਂ ਦਾ ਲੰਘਣ ਦਾ ਰਾਹ ਸੀ। ਉਹਨਾਂ ਸਿੱਖ ਪਰਿਵਾਰਾਂ ਨੇ ਸੋਚਿਆ ਕਿ ਇੱਥੇ ਕੋਈ ਵਪਾਰ ਕੀਤਾ ਜਾ ਸਕਦਾ ਹੈ, ਕਿਉਂਕਿ ਇੱਕ ਤਾਂ ਇਹ ਸ਼ਾਹ ਰਾਹ ਹੈ, ਆਵਾਜਾਈ ਚੱਲਦੀ ਰਹਿੰਦੀ ਹੈ ਤੇ ਵਪਾਰ ਵੀ ਵਧੀਆ ਚੱਲ ਸਕਦਾ ਹੈ। ਉਸ ਸਮੇਂ ਅੱਜ ਤੋਂ 80 ਸਾਲ ਪਹਿਲਾਂ ਦੁਜ਼ਦੇ ਆਬ 200 ਘਰਾਂ ਦਾ ਇੱਕ ਕਸਬਾ ਸੀ, ਲਾਂਘਾ ਵੀ ਵਧੀਆ ਸੀ। ਸੋ ਉਹਨਾਂ ਸਿੱਖ ਪਰਿਵਾਰ ਨੇ ਆਪਣਾ ਵਪਾਰ ਉੱਥੇ ਸ਼ੁਰੂ ਕਰ ਲਿਆ। ਪਰਮਾਤਮਾ ਦੀ ਕਿਰਪਾ ਰਹੀ ਤੇ ਵਪਾਰ ਉਹਨਾਂ ਦੀ ਸੋਚ ਨਾਲੋਂ ਵੀ ਵੱਧ ਕੇ ਚੱਲਿਆ। ਹੁਣ ਇਹ ਵੀ ਗੱਲ ਸਾਫ਼ ਹੈ ਕਿ ਖਾਲਸਾ ਆਪਣਾ ਘਰ ਬਣਾਉਣ ਤੋਂ ਪਹਿਲਾਂ ਗੁਰੂ ਘਰ ਜ਼ਰੂਰ ਬਣਾਉਂਦਾ ਹੈ। ਸੋ ਉਹਨਾਂ 8-9 ਸਿੱਖ ਪਰਿਵਾਰਾਂ ਨੇ ਸੋਚਿਆ ਕਿ ਇੱਥੇ ਗੁਰਦੁਆਰਾ ਸਾਹਿਬ ਬਣਵਾਇਆ ਜਾਵੇ। ਸੋ ਕੁਝ ਸਮੇਂ ਦੇ ਵਿੱਚ ਹੀ ਪੈਸੇ ਇਕੱਠੇ ਕਰਕੇ ਉਹ ਗੁਰਦੁਆਰਾ ਸਾਹਿਬ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਕਾਰੋਬਾਰ ਵਧੀਆ ਸੀ, ਪੈਸੇ ਵੀ ਚੰਗੇ ਲਗਾਏ ਤੇ ਇੱਕ ਵਧੀਆ ਤੇ ਸੁੰਦਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਕਰ ਦਿੱਤੀ। ਨਾਲ ਹੀ ਨਾਲ 30-40 ਕਮਰਿਆਂ ਵਾਲਾ ਮੁਸਾਫਰਖਾਨਾ ਵੀ ਬਣਾ ਕੇ ਤਿਆਰ ਕਰ ਦਿੱਤਾ ਅਤੇ ਲੰਗਰ ਵੀ 24 ਘੰਟੇ ਕਰ ਦਿੱਤਾ। ਹੱਜ ਨੂੰ ਜਾਣ ਵਾਲਿਆਂ ਦਾ ਲਾਂਘਾ ਸੀ, ਜਿਸ ਦੇ ਵਿੱਚ 99% ਲੋਕ ਮੁਸਲਮਾਨ ਹੀ ਹੁੰਦੇ ਸੀ, ਜੋ ਕਿ ਪਾਕਿਸਤਾਨ, ਗਜਨੀ, ਕੰਧਾਰ ਤੇ ਭਾਰਤ ਵੱਲੋਂ ਆਉਂਦੇ ਸੀ। ਵਿੱਚ ਵਿੱਚ ਕਦੀ ਕਵਾਰ ਹਿੰਦੂ ਵੀ ਆ ਜਾਂਦੇ ਸੀ, ਉਹ ਵੀ ਵਪਾਰ ਦੇ ਸਿਲਸਿਲੇ ਦੇ ਵਿੱਚ। ਜਦੋਂ ਉੱਥੋਂ ਉਹ ਲੰਘਦੇ, ਲੰਗਰ ਛਕਦੇ, ਮੁਸਾਫਰਖਾਨੇ ਦੇ ਵਿੱਚ ਆਰਾਮ ਕਰਦੇ ਤੇ ਹੌਲੀ-ਹੌਲੀ ਲੋਕਾਂ ਨੇ ਉੱਥੇ ਕਾਫੀ ਠਹਿਰਨਾ ਸ਼ੁਰੂ ਕਰ ਦਿੱਤਾ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਤੋਂ ਪਹਿਲਾਂ ਹੀ ਉੱਥੇ ਮੁਸਾਫਰਖਾਨਾ ਤੇ ਲੰਗਰ ਚਲਾ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਜਿਸ ਦਿਨ ਉਦਘਾਟਨ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਸੰਗਤਾਂ ਦੇ ਵੱਲੋਂ ਉਸ ਦਿਨ ਈਰਾਨ ਦੇ ਬਾਦਸ਼ਾਹ ਨੂੰ ਬੁਲਾਇਆ ਜਾਣਾ ਸੀ। ਸਿੱਖ ਸੰਗਤਾਂ ਨੇ ਇਕੱਠੇ ਹੋ ਕੇ ਬਾਦਸ਼ਾਹ ਦੇ ਅੱਗੇ ਰਿਕੁਐਸਟ ਕੀਤੀ ਕਿ ਆਪਾਂ ਸਿੱਖ ਟੈਂਪਲ ਬਣਾਇਆ ਹੈ ਅਤੇ ਉਦਘਾਟਨ ਦੇ ਵਾਸਤੇ ਤੁਸੀਂ ਜ਼ਰੂਰ ਆਉਣਾ ਹੈ। ਸੋ ਬਾਦਸ਼ਾਹ ਬਿਨਾਂ ਸਵਾਲ ਕੀਤੇ ਆਉਣ ਦੇ ਲਈ ਤਿਆਰ ਹੋ ਗਿਆ। ਇੱਥੇ ਤੱਕ ਕਿ ਉਸ ਨੂੰ ਸਿੱਖ ਧਰਮ ਬਾਰੇ ਕੋਈ ਜਾਣਕਾਰੀ ਵੀ ਨਹੀਂ ਸੀ। ਜਦੋਂ ਬਾਦਸ਼ਾਹ ਉੱਥੇ ਪਹੁੰਚਿਆ ਤਾਂ ਉੱਥੇ ਦਾ ਦ੍ਰਿਸ਼ ਉਸ ਦੇ ਮਨ ਦੇ ਵਿੱਚ ਛਪ ਗਿਆ। ਪਹਿਲਾਂ ਤਾਂ ਬਾਦਸ਼ਾਹ ਨੂੰ ਮੁਸਾਫਰਖਾਨਾ ਦਿਖਾਇਆ ਗਿਆ ਅਤੇ ਉਸ ਦਿਨ ਉੱਥੇ ਕਾਫੀ ਮੁਸਾਫਰ ਰੁਕੇ ਵੀ ਹੋਏ ਸੀ।
ਬਾਦਸ਼ਾਹ ਨੇ ਸਹਿਜ ਸੁਭਾਅ ਹੀ ਪੁੱਛ ਲਿਆ ਕਿ ਇਸ ਦਾ ਕਿੰਨਾ ਕਿਰਾਇਆ ਲੈਂਦੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਇਸ ਦਾ ਕੋਈ ਕਿਰਾਇਆ ਨਹੀਂ ਲਿਆ ਜਾਂਦਾ, ਇਹ ਬਿਲਕੁਲ ਫ੍ਰੀ ਹੈ। ਇਹ ਕਿਹੜਾ ਸਾਡਾ ਕੋਈ ਘਰ ਜਾਂ ਵਪਾਰ ਹੈ, ਇਹ ਤਾਂ ਗੁਰੂ ਨਾਨਕ ਦਾ ਘਰ ਹੈ ਅਤੇ ਇੱਥੇ ਆਇਆ ਹੋਇਆ ਹਰ ਕੋਈ ਮਨੁੱਖ ਗੁਰੂ ਨਾਨਕ ਸਾਹਿਬ ਦਾ ਮਹਿਮਾਨ ਹੈ, ਉਸ ਦੇ ਕੋਲੋਂ ਕੋਈ ਕਿਰਾਇਆ ਨਹੀਂ ਲਿਆ ਜਾ ਸਕਦਾ। ਇਹ ਸੁਣ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ, ਪਰ ਕੁਝ ਬੋਲਿਆ ਨਹੀਂ। ਫਿਰ ਲੰਗਰ ਵੱਲ ਲਿਜਾਇਆ ਗਿਆ ਤਾਂ ਲੰਗਰ ਚੱਲਦਾ ਦੇਖ ਬਾਦਸ਼ਾਹ ਨੇ ਪੁੱਛਿਆ ਕਿ ਇਸ ਦਾ ਕਿੰਨਾ ਚਾਰਜ ਕਰਦੇ ਹੋ? ਤਾਂ ਜਵਾਬ ਆਇਆ ਕਿ ਇਹ ਗੁਰੂ ਨਾਨਕ ਸਾਹਿਬ ਦਾ ਲੰਗਰ ਹੈ, ਇਹ ਬਿਲਕੁਲ ਫ੍ਰੀ ਹੈ, ਜਿੰਨਾ ਮਰਜ਼ੀ ਛਕੋ, ਇਸ ਦਾ ਕੋਈ ਚਾਰਜ ਨਹੀਂ। ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਬਾਦਸ਼ਾਹ ਦਾਖਲ ਹੋਇਆ। ਉਸ ਸਮੇਂ ਭਾਈ ਹਰਭਜਨ ਸਿੰਘ ਜੀ ਉੱਥੇ ਕੀਰਤਨ ਕਰ ਰਹੇ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੱਲੋਂ ਫਾਰਸੀ ਦੇ ਵਿੱਚ ਉਚਾਰਿਆ ਹੋਇਆ ਸ਼ਬਦ ਪੜ੍ਹ ਰਹੇ ਸੀ। ਉਹ ਫਾਰਸੀ ਦਾ ਸ਼ਬਦ ਸੁਣ ਕੇ ਬਾਦਸ਼ਾਹ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ ਕਿ ਇਹ ਸ਼ਬਦ ਸਿੱਖਾਂ ਦੇ ਗੁਰੂ ਦੇ ਵੱਲੋਂ ਉਚਾਰਨ ਕੀਤਾ ਹੈ। ਇਹ ਸੁਣ ਕੇ ਮੈਨੂੰ ਬਹੁਤ ਰਸ ਆਇਆ। ਇਹ ਕਲਾਮ ਕੋਈ ਇਲਾਹੀ ਕਲਾਮ ਹੈ। ਫਿਰ ਪ੍ਰਬੰਧਕਾਂ ਦੇ ਵੱਲੋਂ ਬਾਦਸ਼ਾਹ ਨੂੰ ਆਪਣੇ ਵਿਚਾਰ ਦੱਸਣ ਵਾਸਤੇ ਸਟੇਜ ਦੇ ਉੱਤੇ ਬੁਲਾਇਆ ਗਿਆ ਤੇ ਬਾਦਸ਼ਾਹ ਕਹਿਣ ਲੱਗਿਆ ਕਿ ਗੁਰੂ ਸਾਹਿਬ ਦਾ ਕਲਾਮ ਸੁਣ ਕੇ ਤੇ ਤੁਹਾਡੀ ਸੇਵਾ ਭਾਵਨਾ ਦੇਖ ਕੇ ਮੇਰੇ ਅੰਦਰ ਇੱਕ ਬਹੁਤ ਆਨੰਦ ਆ ਰਿਹਾ ਹੈ ਅਤੇ ਇਹ ਆਨੰਦ ਮੈਂ ਹੁਣ ਬੋਲ ਕੇ ਕੁਝ ਖੋਣਾ ਨਹੀਂ ਚਾਹੁੰਦਾ। ਅਤੇ ਰਾਜੇ ਨੇ ਦੱਸਿਆ ਕਿ ਇਸ ਸ਼ਹਿਰ ਦਾ ਨਾਮ ਦੁਜ਼ਦ ਆਬ ਹੈ, ਮਤਲਬ ਕਿ ਚੋਰਾਂ ਦਾ ਪਾਣੀ। ਬਾਦਸ਼ਾਹ ਦੱਸਣ ਲੱਗਿਆ ਕਿ ਇੱਥੇ ਪਹਿਲਾਂ ਝਰਨੇ ਦੇ ਕੋਲ ਚੋਰਾਂ ਦਾ ਅੱਡਾ ਹੁੰਦਾ ਸੀ ਅਤੇ ਉਹ ਇੱਥੇ ਤੰਬੂ ਲਗਾ ਕੇ ਰਹਿੰਦੇ ਸੀ। ਆਉਂਦੇ ਜਾਂਦੇ ਲੋਕਾਂ ਤੇ ਲਾਗੇ ਛਾਗੇ ਦੇ ਇਲਾਕਿਆਂ ਦੇ ਵਿੱਚ ਉਹਨਾਂ ਨੇ ਲੁੱਟਾਂ ਖੋਹਾਂ ਕਰਨੀਆਂ ਅਤੇ ਆਲੇ ਦੁਆਲੇ ਡਾਕੇ ਮਾਰਨੇ ਅਤੇ ਆਖਰ ਇੱਥੇ ਆ ਕੇ ਤੰਬੂ ਲਗਾ ਕੇ ਰਹਿੰਦੇ ਸੀ, ਜਿਸ ਕਾਰਨ ਇਸ ਝਰਨੇ ਨੂੰ ਦੁਜ਼ਦ ਆਬ ਕਿਹਾ ਜਾਣ ਲੱਗਿਆ ਅਤੇ ਇਸ ਕਸਬੇ ਨੂੰ ਵੀ ਦੁਜ਼ਦ ਆਬ ਹੀ ਕਿਹਾ ਜਾਣ ਲੱਗਿਆ, ਮਤਲਬ ਕਿ ਚੋਰਾਂ ਦਾ ਪਾਣੀ। ਪਰ ਅੱਜ ਤੁਹਾਡੇ ਵਰਗੇ ਸਿੱਖਾਂ ਨੇ ਇੱਥੇ ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਹੈ। ਤੁਹਾਡੇ ਵਰਗੇ ਇਬਾਦਤਮੰਦ ਲੋਕ, ਸੇਵਾ ਭਲਾਈ ਵਾਲੇ ਲੋਕ ਰਹਿੰਦੇ ਨੇ ਤੇ ਜਿੱਥੇ ਤੁਹਾਡੇ ਵਰਗੇ ਪਵਿੱਤਰ ਤੇ ਜਹੇਦ ਲੋਕ ਰਹਿੰਦੇ ਹੋਣ, ਉਸ ਦਾ ਨਾਮ ਦੁਜ਼ਦ ਆਬ, ਮਤਲਬ ਕਿ ਚੋਰਾਂ ਦਾ ਘਰ ਕਿਵੇਂ ਹੋ ਸਕਦਾ ਹੈ? ਇਹ ਚੰਗਾ ਨਹੀਂ ਲੱਗਦਾ ਤੇ ਤੁਹਾਡੇ ਵਰਗੇ ਲੋਕਾਂ ਦੇ ਉੱਤੇ ਇਹ ਸ਼ੋਭਾ ਨਹੀਂ ਦਿੰਦਾ। ਸੋ ਤੁਹਾਡੇ ਵਰਗੇ ਸਿੱਖਾਂ ਕਰਕੇ, ਤੁਹਾਡੀ ਸੇਵਾ ਭਾਵਨਾ ਕਰਕੇ ਇਸ ਸ਼ਹਿਰ ਦਾ ਨਾਮ ਅੱਜ ਤੋਂ ਬਦਲ ਕੇ ਜਾਹੇਦਾਨ ਰੱਖ ਦਿੱਤਾ ਗਿਆ। ਜਿੱਥੇ ਤੁਹਾਡੇ ਵਰਗੇ ਜਾਹੇਦ ਪਵਿੱਤਰ ਲੋਕ ਰਹਿੰਦੇ ਹਨ, ਉਸ ਸ਼ਹਿਰ ਦਾ ਨਾਮ ਜਾਹੇਦਾਨ ਹੀ ਹੋ ਸਕਦਾ ਹੈ। ਇਸ ਤਰ੍ਹਾਂ ਸਿੱਖਾਂ ਦੀ ਭਾਵਨਾ ਦੇ ਕਾਰਨ ਉਹ ਸਾਰਾ ਇਲਾਕਾ ਅੱਜ ਵੀ ਦੁਨੀਆ ਦੇ ਨਕਸ਼ੇ ਦੇ ਉੱਤੇ ਜਾਹੇਦਾਨ ਕਰਕੇ ਜਾਣਿਆ ਜਾਂਦਾ ਹੈ ਅਤੇ ਅੱਜ ਉਹ ਕਸਬਾ ਇੱਕ ਸ਼ਹਿਰ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ ਅਤੇ 5 ਤੋਂ 6 ਲੱਖ ਦੀ ਆਬਾਦੀ ਉਸ ਸ਼ਹਿਰ ਦੀ ਬਣ ਚੁੱਕੀ ਹੈ। ਗੁਰਦੁਆਰਾ ਸਾਹਿਬ ਵੀ ਅੱਜ ਉੱਥੇ ਮੌਜੂਦ ਹੈ। ਈਰਾਨ ਦੇ ਇਤਿਹਾਸ ਦੇ ਵਿੱਚ ਇਹ ਘਟਨਾ ਦਰਜ ਵੀ ਹੈ ਅਤੇ ਉਹ ਖਾਲਸਾਈ ਪਰਿਵਾਰ ਅੱਜ ਵੀ ਉੱਥੇ ਵਪਾਰ ਕਰਦੇ ਨੇ।